ਖੰਡ ਵਧੀਆ ਕਿ ਸ਼ਹਿਦ ਵਧੀਆ?
ਕਿੰਨੇ ਨੰਬਰ ਦੇਵੋਗੇ ਖੰਡ ਤੇ ਸ਼ਹਿਦ ਦੇ ਵਿੱਚ?
ਸ਼ਹਿਦ ਨੂੰ ਸੌ ਨੰਬਰ ਦੇਵਾਂਗੇ ਇਸ ਤੋਂ, ਇੱਕ ਨੰਬਰ ਦੇਵਾਂਗੇ।
ਤੇ ਖੰਡ ਨੂੰ? ਅੱਛਾ, ਇੱਕ ਫਿਰ ਵੀ ਦੇਵੋਗੇ।
ਚਲੋ ਜਿਹਦਾ ਨਹੀਂ ਸਰਦਾ ਵਿਚਾਰੇ ਦਾ, ਸ਼ਹਿਦ ਹੀ ਬੈਸਟ ਹੈ।
ਹੂੰ
ਈਵਨ ਜਿਹੜੇ ਜਿਹੜੇ ਸ਼ੂਗਰ ਦੇ ਮਰੀਜ਼ ਆ
ਹੂੰ ਅੱਛਾ, ਉਹ ਲੈ ਸਕਦੇ ਸ਼ਾਇਦ।
ਉਹ ਵੀ ਲੈ ਸਕਦੇ ਥੋੜੀ ਮਾਤਰਾ 'ਚ, ਉਹ ਜੇ ਘਿਓ ਦੇ ਨਾਲ ਥੋੜਾ ਮਿਕਸ ਕਰਕੇ ਲੈ ਲੈਣ ਤਾਂ ਕੋਈ ਸਮੱਸਿਆ ਉਹਨਾਂ ਉਹਨਾਂ ਖੰਡ ਵਾਲੀ ਤਰ੍ਹਾਂ ਉਹਨਾਂ ਨੂੰ ਜ਼ਹਿਰ ਜ਼ਹਿਰ ਨਹੀਂ ਮਾਰੂਗੀ ਉਹਨਾਂ ਨੂੰ, ਮੋਟਾਪਾ ਨਹੀਂ ਆਊਗਾ।
ਹੂੰ ਹੂੰ
ਤੁਸੀਂ ਸ਼ਹਿਦ ਲੈਣ ਲੱਗ ਜਾਓ ਚਾਹ ਦੇ ਵਿੱਚ ਪਾ ਕੇ, ਮੋਟਾਪਾ ਨਹੀਂ ਹੋਣਾ, ਘਟਣ ਲੱਗ ਜਾਊ। ਦੁੱਧ 'ਚ ਪਾ ਲਓ, ਜਿੱਥੇ ਤੁਹਾਨੂੰ ਲੋੜ ਪੈਂਦੀ।
ਹੂੰ
ਬੱਚੇ ਆ ਜਿੱਦ ਕਰਦੇ ਆ ਮਿੱਠੇ ਬਿਨਾਂ ਖਾਣਾ ਹੀ ਨਹੀਂ, ਸ਼ਹਿਦ ਪਾ ਦਿਓ।
ਹੂੰ
ਡਬਲ ਫੈਟ ਹੈ,
ਹੂੰ
ਉਹਦੇ ਨਿਊਟਰੀਐਂਟਸ ਵੱਖਰੇ ਆ, ਉਹਦੇ ਜਿਹੜੇ ਤੱਤ ਹੈ ਭੋਜਨ ਤੱਤ ਉਹਦੇ ਵੱਖਰੇ ਆ, ਡਬਲ ਫਾਇਦਾ ਹੋ ਜਾਣਾ ਉਹਦਾ,
ਹੂੰ ਹੂੰ ਹੂੰ
ਹੈ ਨਾ। ਅਤੇ ਇਹ
ਪਰ ਬੇਸ਼ਰਤੇ ਸ਼ਹਿਦ ਸਹੀ ਹੋਣਾ ਚਾਹੀਦਾ।
ਹਾਂ ਉਹ ਤਾਂ ਦੇਖੋ ਜੇ ਤੁਸੀਂ ਡਿਮਾਂਡ ਕਰੋਗੇ ਤਾਂ ਤੁਹਾਨੂੰ ਅਵੇਲੇਬਿਲਿਟੀ ਵੀ ਮਿਲ ਹੀ ਜਾਊਗੀ।
ਹੂੰ ਮਿਲ ਜੂਗੀ, ਮਿਲ ਜੂਗੀ।
ਔਰ ਪੰਜਾਬ ਦਾ ਕਿਸਾਨ ਜਿਹੜਾ ਐਸਾ ਹੈਗਾ, ਜੋ ਚੀਜ਼ ਮੰਗੋਗੇ ਉਹ ਪੈਦਾ ਕਰ ਦੂਗਾ।
ਹੂੰ ਬਿਲਕੁਲ।
ਤੁਸੀਂ ਡਿਮਾਂਡ ਕਰ ਦਿਓ ਤੁਸੀਂ ਇੱਕ ਵਾਰੀ ਉਹਨਾਂ ਦੇ, ਉਹ ਤੁਸੀਂ ਉਹਨੂੰ ਜੇ ਜ਼ਹਿਰ ਵੀ ਖੇਤੀ ਕਿਹਾ ਤਾਂ ਜ਼ਹਿਰ ਵੀ ਕਰਨ ਲੱਗ ਗਿਆ, ਤੁਸੀਂ ਡੀ ਏ ਪੀ ਕਿਹਾ ਉਹ ਡੀ ਏ ਪੀ ਪਾਉਣ ਲੱਗ ਗਿਆ, ਡਿਮਾਂਡ ਸੀ।
ਬਿਲਕੁਲ। ਬਿਲਕੁਲ। ਡਿਮਾਂਡ ਸੀ।
ਤੁਸੀਂ ਆਲੂ ਪੈਦਾ ਕਰ ਲਿਆ, ਆਲੂ ਪੈਦਾ ਕਰਤੇ ਉਹਨੇ। ਤੁਸੀਂ ਚੌਲ ਕਿਹਾ ਉਹਨਾਂ ਨੇ ਚੌਲ ਰਜਾਤੇ, ਪੂਰੀ ਦੁਨੀਆ ਨੂੰ ਰਜਾਤਾ, ਠੀਕ ਹੈ।
ਹੂੰ ਹੂੰ
ਤੇ ਪੰਜਾਬ ਨੇ ਪੂਰੇ ਫਾਰਮਰ ਤੇ ਕਿਸਾਨ ਕਿਤੋਂ ਦਾ ਵੀ ਹੈ ਇੱਕੋ ਜਿਹੇ।
ਅੱਛਾ, ਇੱਕ ਚੀਜ਼ ਜਿਵੇਂ ਤੁਸੀਂ ਗੱਲ ਕਰੀ ਹੈ ਕਿ ਖੰਡ ਬੰਦ ਕਰ ਦਿਓ ਮੋਟਾਪਾ ਵੀ ਘੱਟ ਜੂ, ਇਹਦਾ ਕਨੈਕਸ਼ਨ ਜ਼ਰੂਰ ਸਮਝਾ ਦਿਓ।
ਉਹੀ ਉਹਦੇ 'ਚ ਹੈ ਕਿ ਜਿਹੜੀ ਸਾਡੇ ਗੱਟ ਬੈਕਟੀਰੀਆ ਉੱਥੇ ਗੱਲ ਆ ਜਾਂਦੀ ਆ, ਹੈ ਨਾ।
ਹੂੰ
ਉਹ ਫਿਰ ਹਰ ਚੀਜ਼ ਨੂੰ ਫੈਟ 'ਚ ਕਨਵਰਟ ਕਰੀ ਜਾਂਦੇ ਆ। ਉਹ ਗੰਦੇ ਆ ਸਾਡੇ ਆਂਤੜੀਆਂ ਜਿਹੜੇ ਆ ਉਹ ਕਲੋਨੀਆਂ ਰਹਿੰਦੀਆਂ ਬਣੀਆਂ ਵੀਆਂ, ਹੈ ਨਾ, ਬਦਮਾਸ਼ ਲੋਕਾਂ ਦੀਆਂ, ਚੰਗੇ ਲੋਕਾਂ ਦੀਆਂ।
ਹੂੰ ਹੂੰ ਹੂੰ
ਚੰਗੇ ਲੋਕਾਂ ਦੀ ਖੁਰਾਕ ਜਿਹੜੀ ਹੈਗੀ ਆ ਉਹ ਫੈਟ ਹੈ, ਉਹ ਸਬਜ਼ੀਆਂ, ਹਰੀਆਂ ਸਬਜ਼ੀਆਂ, ਉਹ ਸਾਰੀ ਖੁਰਾਕ ਹੈ, ਪ੍ਰੋਟੀਨ ਹੈ, ਉਹ ਹੈ।
ਹੂੰ
ਜਿਹੜੇ ਮਾੜੇ ਲੋਕਾਂ ਦੀ ਖੁਰਾਕ ਹੈ ਜਿਹੜੀ, ਜਿਵੇਂ ਬਾਹਰੋਂ ਦੇਖਦੇ ਹਾਂ ਬਰਗਰ ਹੈ, ਪੀਜ਼ੇ ਹੈ, ਕਾਰਬੋਹਾਈਡਰੇਟ ਹੈ, ਰਾਈਸ ਹੈ, ਜਿਵੇਂ ਤੁਸੀਂ ਬਾਹਰੀ ਸੰਸਾਰ ਦੇਖ ਰਹੇ ਹੋ ਉਵੇਂ ਤੁਹਾਡੇ ਅੰਦਰ ਸੰਸਾਰ ਹੈ,
ਹੂੰ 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 ਬਿਲਕੁਲ।
ਠੀਕ ਹੈ। ਹੁਣ ਜਿਹੜੇ ਬਾਹਰ ਬਰਗਰ ਪੀਜ਼ੇ ਖਾਂਦੇ ਉਹ ਕਿਹੋ ਜਿਹੇ ਹੁੰਦੇ ਆ, ਉਵੇਂ ਤੁਹਾਡੇ ਅੰਦਰ ਹੋਣਗੇ,
ਹੂੰ ਹੂੰ
ਹੈ ਨਾ। ਜਿਵੇਂ ਗੁਰਬਾਣੀ 'ਚ ਤੁਕ ਤਾਂ ਮੈਨੂੰ ਚੰਗੀ ਤਰ੍ਹਾਂ ਯਾਦ ਨਹੀਂ ਵੀ ਜੋ ਤੁਹਾਡੇ ਅੰਦਰ ਬਾਹਰ ਤੁਹਾਨੂੰ ਦਿਖਦਾ ਤੁਹਾਡੇ ਉਹੀ ਤੁਹਾਡੇ ਅੰਦਰ ਹੈ।
ਬਿਲਕੁਲ।
ਜੋ ਕ੍ਰੀਏਚਰ ਸਾਰੀ ਦੁਨੀਆ 'ਚ ਦਿਖ ਰਿਹਾ ਨਾ ਤੁਹਾਨੂੰ ਬਾਹਰੋਂ, ਉਹੀ ਕ੍ਰੀਏਚਰ ਉਹਦੇ ਅੰਦਰ ਰਹਿੰਦਾ, ਉਹ ਉਵੇਂ ਹੀ ਰਹਿੰਦੀ ਉਹਦੇ ਅੰਦਰ ਸਾਰਾ ਕ੍ਰੀਏਚਰਸ ਉਹਦੇ ਵਿੱਚ।
ਹੂੰ ਅੱਛਾ, ਤੁਸੀਂ ਕੀ ਮੰਨਦੇ ਹੋ ਵੀ ਜੇਕਰ ਖੁਰਾਕ ਨੂੰ ਬਦਲਿਆ ਜਾਵੇ ਪੂਰਨ ਰੂਪ ਦੇ ਵਿੱਚ ਤਾਂ ਡਾਕਟਰਾਂ ਦੇ ਡਾਕਟਰਾਂ ਤੇ ਜਿਹੜੇ ਖਰਚੇ ਹੁੰਦੇ ਆ ਡਾਕਟਰਾਂ ਦੇ ਜਾਣਾ, ਉਹ ਕਿੰਨੇ ਪਰਸੈਂਟ ਤੱਕ ਘੱਟ ਸਕਦਾ ਹੈ ਆਮ ਇਨਸਾਨ?
ਨਹੀਂ ਘੱਟ ਨਹੀਂ, ਉਸ ਪਿੱਛੇ ਪਿੱਛੇ ਦੇਖ ਲਓ ਤੁਹਾਡੇ, ਜੇ ਮੈਂ ਫੇਰ ਕਹਿੰਦਾ ਨਾ ਕਿ ਹਜੇ ਤੁਹਾਡੇ ਕੋਲ ਪੀੜ੍ਹੀ ਜਿਉਂਦੀ ਹੈ ਯਾਰ, ਉਹ ਪਿੰਡਾਂ 'ਚ interview ਕਰਕੇ ਦੇਖ ਲਓ, ਪਹਿਲਾਂ ਕਿੰਨੇ ਕੁ ਜਾਂਦੇ ਸੀ ਡਾਕਟਰਾਂ ਕੋਲੇ ਲੋਕ,
ਹੂੰ
ਬਚੇ ਹੀ ਹੋਏ ਸੀ ਉਹ,
ਹੂੰ
ਠੀਕ ਹੈ, ਉਹ ਖੁਰਾਕ 'ਤੇ ਬਚੇ ਹੋਏ ਸੀ। ਈਵਨ ਨਾ ਜੇ ਕੋਈ ਨਸ਼ਾ ਵੀ ਛੱਡਦਾ ਸੀ ਨਾ ਤਾਂ ਉਹਨੂੰ ਕਹਿੰਦੇ ਸੀ ਵੀ ਨਸ਼ਾ ਛੱਡਣਾ ਬੇਟਾ ਘਰੇ ਬੁਰੀ ਬੰਨੀ ਹੈ ਕਿ ਨਸ਼ਾ ਛੱਡ ਲਏਗਾ,
ਹੂੰ
ਹੈ ਨਾ। ਖੁਰਾਕ ਬਹੁਤ ਜ਼ਰੂਰੀ ਹੈ, ਨਸ਼ਾ ਛੱਡਣ ਤਾਂ ਲੱਗਿਆ ਤੂੰ, ਹੈ ਨਾ, ਵਿਹਲਾ ਹੋ ਕੇ ਜਦੋਂ ਖੁਰਾਕ ਘਰੇ ਹੋਵੇ ਨਾ ਉਦੋਂ ਛੱਡ ਲਈ।
ਹੂੰ ਹੂੰ
ਅਤੇ ਉਦੋਂ ਐਂ ਨਹੀਂ ਕਹਿੰਦੇ ਸੀ ਵੀ ਜਾ ਕੇ ਉਹ ਗੋਲੀਆਂ ਲੈ ਲਈ, ਟਰਾਮਾਡੋਲ ਲੈ ਲਈ ਜਾਂ ਉਹ ਉਹਦੇ ਬਰਾਬਰ ਛੱਡ ਰਿਹਾ, ਛੱਡ ਦਿੰਦੇ ਸੀ ਲੋਕ ਨਸ਼ਾ ਆਰਾਮ ਨਾਲ।
ਹੂੰ।